ਦੇ ਲੱਗਦਾ ਅੱਜ ਦਾ ਦੁਪਹਿਰਾ ਹੋ ਗਿਆ ਸੰਭਰਦੇ ਨੂੰ। ਇੱਕੋ ਭੋਲਾ ਕੰਜਰ ਦਾ, ਉਹਨੂੰ ਕਹਿ ਦੇਣਾ, ਉਹ ਨੀ ਕੰਮ ਦੇ ਹੱਥ ਲਾਉਂਦਾ। ਲੈ ਮਸ਼ੀਨ ਥੱਲੇ ਨੀਰਾ ਪਿਆ, ਤੂੰ ਨੀਰਾ ਤਾਂ ਪਾ ਦੇ ਛਿੱਕੜ ਨੂੰ ਪਸ਼ੂ ਨੂੰ ਚੱਕ ਕੇ, ਹੋਰ ਤਾਂ ਨਹੀਂ ਹੁੰਦਾ। ਸਰੇ ਹੀ ਪਿਆ ਭੋਲੇ ਦਾ ਜਮੀ। ਕੁੜੀ ਚੋਦੇ ਨੂੰ ਕੰਮ ਦੀ ਵੀ ਨਹੀਂ ਜਮਾਂ ਅਕਲ ਹੈਗੀ। ਚੱਲ ਮਣਾ ਭੋਲਿਆ ਓਏ। ਓ ਬਾਈ ਬਣ ਕੇ ਬੱਠਲ ਲਿਆ ਯਾਰ, ਮੈਂ ਢੇਰੀ ਲਾ ਤੀ, ਸਿੱਟਿਆ ਯਾਰ।
ਮੈਂ ਨਹੀਂ ਚੱਕਦਾ।
ਕਿਉਂ?
ਮੈਨੂੰ ਤਾਂ ਸ਼ਰਮ ਆਉਂਦੀ ਆ, ਊਂ ਚਕਾ ਦਿੰਨਾ ਤੇਰੇ ਨਾਲ ਸੰਭਰ ਸੰਭਰ ਕੇ।
ਅੱਛਾ, ਮੈਨੂੰ ਰੰਨ ਬਣਾਈ ਰੱਖਿਆ ਕਰ ਸਾਰਾ ਦਿਨ।
ਫਿਰ ਮੈਂ ਤਾਂ ਭੈੜਾ ਜਿਹਾ ਲੱਗਦਾ ਯਾਰ, ਐਵੇਂ ਬਾਹਰ ਅੰਦਰ ਜਾਣਾ।
ਤੇ ਮੈਂ ਭੈੜਾ ਲੱਗਦਾ ਨਹੀਂ ਹਾਂ ਯਾਰ?
ਤੂੰ ਚੱਕ ਦੇ ਯਾਰ, ਮੈਂ ਭਰ ਦਿੰਨਾ ਬੱਠਲ।
ਬਾਈ ਬਣ ਕੇ ਦੇਖ, ਕੱਲ੍ਹ ਮੈਂ ਸਿੱਟਿਆ ਸੀ, ਅੱਜ ਵਾਰੀ ਤੇਰੀ ਆ, ਅੱਜ ਤੂੰ ਸਿੱਟ ਦੇ। ਐਂ ਨਾ ਕਰ।
ਫਿਰ ਮੈਂ ਤਾਂ ਰਾਤ ਨੂੰ ਸਿੱਟੂਗਾ।
ਪਰ ਰਾਤ ਨੂੰ ਕਿਉਂ, ਕੰਜਰਾ ਭੈੜਾ ਲੱਗਦਾ?
ਉਹ ਸੜਕ ਤੇ ਇੱਥੇ ਦੇਖਦੇ ਆ ਯਾਰ ਪਿੰਡ ਦੇ।
ਪਿੰਡ ਦੇ ਦੇਖਣ ਨੂੰ ਫਿਰ ਕੀ ਕਰੇ ਭਾਈ, ਹੁਣ ਇਸ ਕੰਮ ਤਾਂ ਕਰਨਾ ਹੀ ਆ।
ਝੇਡਾਂ ਕਰਦੇ ਆ ਗਵਾਂਢੀ।
ਬਾਈ, ਲੋਕ ਤਾਂ ਕਿਸੇ ਪਾਸੇ ਨਹੀਂ, ਜੇ ਕੰਮ ਕਰਦੇ ਆ ਤਾਂ ਵੀ ਮਸ਼ਕਰੀਆਂ ਕਰਦੇ ਆ। ਨਾ ਕਰ, ਕੰਮ ਦੇ ਤਾਂ ਹੱਥ ਨਹੀਂ ਲਾਉਂਦੇ, ਇਹ ਤਾਂ ਮਰਨਗੇ ਭੁੱਖੇ, ਫਿਰ ਲੋਕ ਐਂ ਕਹਿਣ ਲੱਗ ਜਾਂਦੇ ਆ।
ਹੋਰ ਬੇਸ਼ਰਮੀ ਦਿੰਦੇ ਆ।
ਕਿਹੜੇ ਕਿਹੜੇ ਪਾਸੇ ਹੋ ਜਾਏਗਾ?
ਤੇ ਹੋਰ।
ਬਾਈ ਬਣ ਕੇ ਨਾ ਕਰ, ਨਾ ਤੈਨੂੰ ਆਖਿਆ ਸੀ ਇਹਦੇ ਨੀਰੇ ਦੀ ਟੋਕਰੀ ਸਿੱਟ ਦੇ, ਮਸ਼ੀਨ ਹੇਠਾਂ ਪਈ ਆ ਯਾਰ।
ਇਕੱਠਾ ਕਰਕੇ ਕੱਢ ਦਿੰਨਾ ਮੈਂ, ਤੂੰ ਸਿੱਟਿਆ ਹੀ ਬਾਹਰ।
ਓਏ ਦੇ ਫਿੱਟੇ ਮੂੰਹ ਤੇਰੇ, ਸਿੱਟ ਦੇਣਾ ਬਾਹਰ। ਇਹ ਉਹਨੂੰ ਗਾਂ ਨੂੰ ਪਾ ਦੇ ਆਪਣੀ ਨੂੰ, ਇਹਨੂੰ ਕੀ ਹੋਇਆ ਕਮਲਿਆ ਬੰਦਿਆ?
ਗਾਂ ਨੂੰ ਕੀ ਪਾਉਣਾ, ਹੁਣ ਬੇਹਾ ਹੋ ਰਿਹਾ ਤਾਂ।
ਓਏ ਨਹੀਂ ਬੇਹਾ ਹੈ।
ਚੱਲ ਦੇਖਦੇ ਆ ਫਿਰ।
ਐਂ ਕਰ।
ਹਾਂ।
ਟੋਕਰਾ ਭਰ ਲਈਂ ਚੰਗਾ।
ਟੋਕਰਾ ਤਾਂ ਭਰ ਲੂੰਗਾ ਤੇ ਆਹ ਕੂੜਾ ਆ ਤੂੰ ਸਿੱਟਿਆ ਹੀ ਰੂੜੀ ਤੇ।
ਹਾਂ ਹਾਂ, ਮੈਨੂੰ ਰੰਨ ਬਣਾਈ ਰੱਖ ਸਾਰਾ ਦਿਨ।
ਓਏ ਆਹ ਕੀ ਹੁੰਦਾ ਤੈਨੂੰ?
ਹੁੰਦਾ ਹੁੰਦਾ ਮੈਨੂੰ ਆਪੇ ਨਹੀਂ ਹੈਗਾ। ਮੈਨੂੰ ਸ਼ਰਮ ਨਹੀਂ ਆਉਂਦੀ?
ਸ਼ਰਮ ਨੂੰ ਕੁਛ ਨਹੀਂ ਹੁੰਦਾ।
ਖਾਣ ਵੇਲੇ ਕਿਵੇਂ ਕਹਿ ਦੇਣਾ ਬਾਈ ਯਾਰ ਮੁੱਕ ਗਈ, ਲਈ ਆ ਯਾਰ।
ਉਹਦਾ ਫਿਰ ਖਾਣੀ ਆ, ਹੁਣ ਕੰਮ ਕਰਦੇ ਆ ਘਰੇ ਖੇਤੀ ਦਾ ਵੀ।
ਆ ਕਰਦੇ ਆ ਕੰਮ ਸਵਾਹ। ਲੈ ਆਇਆ ਮਾਤਾ ਨੂੰ ਪੁੱਛ, ਚਾਹ ਚੂ ਬਣਾ ਲਈ ਕਿ ਨਾ?
ਚਾਹ ਬਣਾ, ਹੋਰ ਔੜ ਲੱਗ ਰਹੀ ਹੈ ਚਾਹ ਦੀ ਤਾਂ ਕੇ।
ਦੁਬਾਰੇ ਵਾਲੀ 11 ਵਾਲੀ ਤਾਂ ਪੀ ਲਈ, ਹੁਣ 2 ਵਾਲੀ ਪੁੱਛ ਯਾਰ ਮਾਤਾ ਨੂੰ।
ਚਲ ਇਹ ਫੇਰ ਪਾ ਦਿਆਂਗੇ ਨੀਰਾ, ਜਦੋਂ ਟਾਈਮ ਹੋ ਗਿਆ ਨੀਰੇ ਦਾ।
ਜਾਂ ਫੇਰ ਸਿੱਟ ਦੀਂ ਟੋਕਰੀ ਯਾਰ।
ਚੱਲ ਸਿੱਟ ਦੇ।
ਮਾਤਾ ਦਾ ਖਿਆਲ ਰੱਖਿਆ ਕਰ ਕੰਜਰ ਦੇ, ਆਪਾਂ ਨੂੰ ਦੋ ਰੋਟੀਆਂ ਥੱਪ ਕੇ ਦੇ ਦਿੰਦੀ ਆ।
ਮਾਤਾ ਦਾ ਤਾਂ ਮੈਂ ਖਿਆਲ ਹੀ ਰੱਖਦਾ।
ਹਾਂ, ਉਹਨੂੰ ਟਾਈਮ ਸਿਰ ਦਵਾਈ ਬੂਟੀ ਦਵਾ ਦਿਆ ਕਰ। ਜੇ ਉਹਨੂੰ ਕੁਛ ਹੋ ਗਿਆ ਨਾ ਤੇ ਤਾਂ ਆਪਾਂ ਨੂੰ ਆਪ ਨੂੰ ਥੱਪਣੀਆਂ ਪੈਣਗੀਆਂ।
ਹਾਂ, ਹਾਂ।
ਹੈਂ?
ਉਹ ਇੱਕ ਜੋਗੀ ਆਉਂਦਾ ਹੁੰਦਾ, ਉਹ ਤੋਂ ਨਾ ਦਵਾ ਲਈਏ ਦਵਾਈ।
ਉਹ ਕਿਹੜੇ ਜੋਗੀ? ਬੋਲਿਆ, ਮਾਤਾ ਨੂੰ ਪੁੱਛ ਯਾਰ ਜੇ ਕੋਈ ਬਣਾ ਲਈ ਤਾਂ ਚਾਹ ਪਾਣੀ। ਕੰਜਰ ਦੇ ਇੱਕ ਤਾਂ ਗੋਡੇ ਜਵਾਬ ਦਿੰਦੇ ਜਾਂਦੇ ਆ ਯਾਰ। ਮਾਤਾ ਪੁੱਛ ਲੋ।
ਹਾਂ।
ਕਿਵੇਂ, ਠੀਕ ਆ?
ਬਹੁਤ ਵਧੀਆ।
ਚਾਹ ਚੂ ਬਣਾ ਲੈਂਦੀ ਮਾਤਾ।
ਮਾਤਾ ਤੂੰ ਵੀ ਨਹੀਂ ਹੱਥ ਲਾਉਂਦੀ ਜਮਾਂ, ਹਨਾ?
ਹੋਰ ਬਹਿ ਕੇ ਮਾਂਜ ਮੂੰਜ ਦਿਆ ਕਰੇ।
ਮਾਂਜੇ ਨਹੀਂ ਜਾਂਦੇ ਪੁੱਤ, ਬਿਮਾਰ ਤਾਂ ਹੋ ਰਹੀ ਆ।
ਬਿਮਾਰ ਤਾਂ ਹੋ ਰਹੀ ਆ। ਕੰਜਰ ਦੇ ਭੋਲਿਆ, ਮਾਤਾ ਦੀਆਂ ਕੋਈ ਲੱਤਾਂ ਲੁੱਤਾਂ ਮੰਡ ਦਿਆ ਕਰ।
ਲੱਤਾਂ ਮੰਡਣ ਨੂੰ ਕੀ ਆ?
ਲੈ, ਚੰਗੀਆਂ ਹੁੰਦੀਆਂ ਕਹਿੰਦੇ ਮਾਂ ਪਿਓ ਦੀਆਂ ਲੱਤਾਂ ਮੰਡੀਆਂ।
ਓਏ ਆਪੇ
ਹਨਾ ਮਾਤਾ?
ਮੈਂ ਬਿਮਾਰ ਹੋ ਰਹੀ ਪੁੱਤ, ਮੈਂ ਕੀ ਕਰਾਂ?
ਮਾਤਾ ਠੀਕ ਹੋਈ ਨਹੀਂ ਹਜੇ ਤੂੰ? ਮੈਨੂੰ ਤਾਂ ਲੱਗਦਾ ਗਾਹਾਂ ਜਾ ਕੇ ਹੋਵੇਂਗੀ, ਹੈ ਨਾ ਹੁਣ? ਐਂ ਜੇ ਲੱਗਦਾ ਮੈਨੂੰ।
ਫਿਰ ਤਾਂ ਆਪਾਂ ਇਕੱਲੇ ਰਹਿ ਗਏ ਦੋਨੇ, ਹਨਾ ਗੁਰਦਿਆਲਾ?
ਆਹ ਤੜਕੇ ਵਾਲੇ ਭਾਂਡੇ ਪਏ ਮਾਂਜਣੇ।
ਫਿਰ ਬੈਣ ਪਾਉਣੀ ਤਾਂ ਸਿੱਖ ਲਈਏ ਮਾਤਾ ਦੇ ਜਾਂਦੇ ਜਾਂਦੇ।
ਹੈਂ?
ਮਾਤਾ ਦੇ ਜਾਂਦੇ ਜਾਂਦੇ ਬੈਣ ਪਾਉਣੀ ਤਾਂ ਸਿੱਖ ਲਈਏ।
ਭਾਂਡੇ ਮਾਂਜ ਲਓ ਪੁੱਤ, ਫਿਰ ਮੈਂ ਚਾਹ ਕਰ ਲੂੰ।
ਫਿਰ ਆਪਾਂ ਨੂੰ ਭੋਲੇ ਦੋਨਾਂ ਨੂੰ ਬੈਣ ਪਾਉਣੇ ਪੈਣਗੇ ਕੰਜਰ ਦੇ 70 ਤੇ।
ਭੋਲੇ ਚਾਹ ਕਰ ਲੈ ਪੁੱਤ।
ਐਂ ਕੀ ਹੁੰਦਾ?
ਹਾਂ, ਜੇ ਪਹਿਲਾਂ ਸਿੱਖ ਲਈਏ ਤਾਂ ਲੋਟ ਆ, ਹਨਾ ਮਾਤਾ?
ਤੇ ਆਪ ਭਾਂਡੇ ਮਾਂਜ ਲਓ ਪੁੱਤ, ਚਾਹ ਕਰਕੇ ਦੇਊਂ ਫਿਰ ਤੁਹਾਨੂੰ।
ਬੈਣਾਂ ਦੀ ਹੋ ਗਈ ਤੈਨੂੰ, ਭਾਂਡੇ
ਤੇ ਜੇ ਅਸੀਂ ਨਾ ਮਾਤਾ ਜੀ, ਅਸੀਂ ਭਾਂਡੇ ਮਾਂਜ ਲਏ, ਭਲਾ ਫਿਰ ਚਾਹ ਨਾ ਕਰ ਲਾਂਗੇ ਅਸੀਂ।
ਭਾਂਡੇ ਮਾਂਜ ਦੇ ਪੁੱਤ। ਮੈਂ ਪੀੜ੍ਹੀ ਤੇ ਬਹਿ ਕੇ ਮਾਂਜ ਲੂੰ ਭਾਂਡੇ ਪੁੱਤ, ਤੁਸੀਂ ਹੁਣ ਤਾਂ ਮਾਂਜ ਦੇ ਪਹਿਲਾਂ ਤਾਂ।
ਕੋਈ ਨੀ, ਕੋਈ ਨੀ ਮਾਤਾ, ਮਾਂਜ ਦਾਂਗੇ। ਭੋਲੇ ਮਾਂਜ ਭਰਾਵਾ, ਤੇਰੀ ਵਾਰੀ ਆ।
ਡਾਕਟਰ ਸਾਹਿਬ ਟੀਕਾ ਲਵਾ ਦੇ।
ਇਕੱਠੇ ਕਰਕੇ ਰੱਖ
ਮਾਤਾ ਦੇਖੀ, ਕਾਸੇ ਦੇ ਹੱਥ ਨਹੀਂ ਲਾਉਂਦਾਗਾ, ਹੁਣ ਵਾਰੀ ਇਹਦੀ ਹੈ ਨਾ ਭਾਂਡੇ ਮਾਂਜਣ ਦੀ।
ਤੂੰ ਡਾਕਟਰ ਸੱਦ ਕੇ ਲਿਆ ਪੁੱਤ, ਮੈਂ ਬਿਮਾਰ ਹੋ ਰਹੀ ਹਾਂ, ਟੀਕਾ ਲਵਾਉਣਾ ਹੈ।
ਕੋਈ ਨਹੀਂ, ਲਵਾ ਦਿਆਂਗੇ, ਕੋਈ ਐਂ ਕੀ ਹੁੰਦਾਗਾ।
ਦਵਾਈ ਦਵੂਈ ਦਵਾ ਦਿਓ ਕਿਸੇ ਤੋਂ ਪੁੱਤ, ਕਹਿ ਕੇ ਕਿਸੇ
ਕੋਈ ਨੀ ਮਾਤਾ, ਬਦਲਵੇਂ ਡਾਕਟਰ ਤੋਂ ਦਵਾਵਾਂਗੇ ਐਤਕੀਂ, ਚੰਗਾ?
ਹਾਂ।
ਭੋਲੇ ਨੂੰ ਤੂੰ ਕਿਹਾ ਕਰ, ਇਹ ਬਾਪ ਦੀ ਬਾਰੀ ਤੇ ਨਾ ਤਾਂ ਭਾਂਡੇ ਮਾਂਜੇ ਨਾ ਗੋਹਾ ਸਿੱਟੇ, ਤੂੰ ਤਾਂ ਬਾਰੀ ਬੰਨ੍ਹ ਰੱਖੀ ਇਹਨੇ।
ਓਏ ਮੈਂ ਇਕੱਠੇ ਕਰਕੇ ਦੇ ਦਿੰਨਾ।
ਇਕੱਠੇ ਕਰਕੇ ਲੈ ਚੱਲ ਪੁੱਤ, ਤੂੰ ਮਾਂਜ।
ਹਾਂ, ਹਾਂ, ਮੈਨੂੰ ਰੰਨ ਬਣਾਈ ਰੱਖਦਾ ਸਾਰਾ ਦਿਨ ਲੈ।
ਕੀ ਆ, ਕਮਲਾ ਤਾਂ ਹੈਗਾ ਇਹ।
ਓਏ ਤੂੰ ਸਿਆਣਾ ਬੰਦਾ ਹੈਗਾ, ਤੂੰ ਭਾਂਡੇ ਮਾਂਜ ਦੀਂ।
ਮਾਤਾ, ਮਾਤਾ, ਆਪਾਂ ਐਂ ਨਾ ਕਰੀਏ, ਆਪਾਂ ਭੋਲੇ ਨੂੰ ਇੱਕ ਬਹੂ ਨਾ ਲਿਆ ਦਈਏ ਹੋਰ।
ਲਿਆ ਕੇ ਦੇਵਾਂਗੇ ਪੁੱਤ, ਲਿਆ ਕੇ ਦੇਵਾਂਗੇ।
ਨਹੀਂ ਤਾਂ ਭਾਂਡੇ ਮਾਂਜਿਆ ਕਰੂ, ਨਾਲੇ ਰੋਟੀ ਪਕਾਇਆ ਕਰੂਗੀ, ਹੈ ਨਾ?
ਮੈਥੋਂ ਕੰਮ ਨਹੀਂ ਹੁੰਦਾ।
ਹਾਂ, ਆਏ ਬੋਲਿਆ ਓਏ, ਤੈਨੂੰ ਉਰੇ, ਉਰੇ, ਲੋਕ ਨਾ ਸੁਣ ਲੈਣ, ਤੈਨੂੰ ਬਹੂ ਨਾ ਲਿਆ ਦਈਏ?
ਲਿਆ ਦੋ ਜਿੱਥੇ ਹੁੰਦੀ ਹੈ ਤੇ।
ਲੈ ਮਾਤਾ।
ਲਿਆਵਾਂਗੇ, ਲਿਆਵਾਂਗੇ, ਪੁੱਛਦੇ ਆ ਕਿਸੇ ਨੂੰ, ਮੈਂ ਵਿਹੜੇ ਜਾਊਂਗੀ ਅੱਜ। ਮਾਤਾ ਕੇ ਹੁਣ ਮੈਂ ਜਾਨੀ, ਮੈਂ ਦਵਾਈ ਦਵਾਓ ਪਹਿਲਾਂ।
ਚੰਗਾ, ਗੱਲ ਕਰੀਂ ਚੰਗਾ।
ਚੰਗਾ, ਮੈਂ ਕਰੂੰ ਕਿਸੇ ਕੋਲ ਗੱਲ।
ਹਾਂ।
ਮੈਨੂੰ ਭਾਈ ਮੇਰੇ
ਸਿਆਣੀ ਬਹੂ ਹੋਵੇ ਵਧੀਆ ਕਿਤੇ, ਇੱਥੇ ਕਮਲੀ ਸਿੱਟ ਦਿਓ।
ਤੇ ਮਾਤਾ ਦੇਖ ਪਹਿਲਾਂ ਨੂੰ
ਮੇਰੇ ਲੱਤਾਂ ਮਾਰੀ ਜਾਵੇ ਮੁੜ ਕੇ।
ਨਹੀਂ, ਨਹੀਂ, ਉਹ ਤਾਂ ਵਧੀਆ ਸਿਆਣੀ ਲਿਆਵਾਂ, ਕਿਸੇ ਨੂੰ ਪੁੱਛ ਕੇ ਵੀ।
ਲੈ ਪਹਿਲਾਂ ਮਾਸਟਰਨੀ ਵੀ ਬਣਾ ਦਈਏ, ਹੈਂ?
ਹਾਂ।
ਗੱਲਾਂ ਦੇਖ ਕਰਦਾ ਭੋਲਾ।
ਸਿਆਣੀ ਲਿਆ ਦਾਂਗੇ ਆਪਾਂ। ਆਪਾਂ ਪੁੱਤ ਰੋਟੀ ਪੱਕਦੀ ਹੋ ਜੂ ਆਪਣੇ, ਆਪਾਂ
ਹਾਂ, ਹੁਣ ਮਾਤਾ ਦੇ ਹੱਥ 'ਚ ਹੁਣ ਜਵਾਬ ਦਿੰਦੇ ਜਾਂਦੇ ਆ।
ਲੱਤਾਂ ਦੁਖੀ ਜਾਂਦੀਆਂ।
ਉਹ ਕੋਈ ਮੈਡਮ ਨਹੀਂ ਇੱਥੇ ਆਉਂਦੀ ਕਿ?
ਮੈਡਮ ਨੂੰ ਪੈਂਦਾ ਯਾਰ, ਆਪਾਂ ਸਕੂਲ ਖੋਲ੍ਹਣਾ, ਗੱਲਾਂ ਦੇਖ ਕਰਦਾ ਬੇਬੇ।
ਇੱਥੇ ਤੱਕ ਬੱਠਲ ਨਹੀਂ ਚੜ੍ਹਦਾ, ਮੈਡਮ।
ਤਨਖਾਹ ਆਉਣ ਲੱਗ ਜੂ ਆਪਾਂ ਨੂੰ 10 ਰੁਪਏ।
ਨਹੀਂ, ਨਹੀਂ, ਆਪਾਂ ਤਾਂ ਆਪਣੇ ਬੁਢਾਪੇ ਦੀ ਮੇਰੀ ਆਈ, ਉਹੀ ਖਾਈ ਉਹ।
ਭੋਲਾ, ਮੇਰੀ ਗੱਲ ਸੁਣ। ਆਪਾਂ ਐਂ ਕਰਾਂਗੇ, ਪੈਸੇ ਲੈਣੇ ਆ, ਉਹਨੂੰ ਦੂਜੂ ਚਲਾ ਦਾਂਗੇ।
ਪੈਸੇ ਹੀ ਪੈਸੇ ਹੋ ਜਾਣਗੇ।
ਹਾਂ।
ਚੱਲ ਮਾਤਾ, ਅਸੀਂ ਤਾਂ ਆਪਦੀ ਇੱਕ ਕੋਈ ਗੱਲ ਕਰੀਏ ਪਰਦੇ ਵਾਲੀ। ਹਾਂ, ਸਾਡੇ ਰੁਪਈਆਂ ਦੇ ਆਪਣੇ ਢੇਰ ਲੱਗ ਜਾਣਗੇ। ਮੈਂ ਕਿਹਾ ਬੱਕਰੀਆਂ ਤੋਂ ਕੀ ਖਾਈ ਦੇ ਨੋਟ।
ਉਹ ਝੋਟੀ ਨੂੰ ਦੋ ਗੋਹ ਸਿੱਟ ਦਿਓ, ਗਾਂ ਨੂੰ ਸਿੱਟ ਦੋ ਦੋ ਬੱਠਲ ਹਰੇ ਦੇ ਸਿੱਟ ਦੇ, ਉੱਤੇ ਪੱਕਾ ਕੁਤਰਿਆ ਪਿਆ।
ਆਖਿਆ ਸੀ ਭੋਲੇ ਨੂੰ, ਕੱਲ੍ਹ ਵਾਲਾ ਪਿਆ ਬੇਹਾ, ਮੈਂ ਕਿਹਾ ਪਾ ਦੇ ਭੋਲਾ।
ਨਹੀਂ ਲੱਗਦਾ।
ਆਖੇ ਨਹੀਂ ਲੱਗਦਾ।
ਓਏ ਨੀਰਾ ਤਾਂ ਮੈਂ ਪਾ ਦਿੰਦਾ, ਕੂੜਾ ਆਪਦਾ ਸਿੱਟ ਆਇਓ ਤੁਸੀਂ ਬਾਹਰ।
ਸਿੱਟ ਆਵਾਂਗੇ ਮੈਂ ਹੌਲੀ।
ਭਾਂਡੇ ਮਾਂਜ ਲਿਓ ਆਪਦੇ।
ਟੀਕਾ ਲਵਾ ਦੇ ਮੇਰੇ ਹੌਲੀ ਹੌਲੀ, ਮੈਂ ਸਿੱਟ ਲੂੰ ਭਾਈ, ਹੋਰ ਕੀ।
ਮਾਤਾ, ਮੈਨੂੰ ਸਾਰਾ ਦਿਨ ਗਧੀ ਬਣਾਈ ਰੱਖਦਾ, ਲੈ ਤੜਕੇ ਵੀ ਗੋਹਾ ਸਿੱਟਦੇ, ਆਥਣੇ ਵੀ ਸਿੱਟਦੇ।
ਤੂੰ ਗੱਭਰੂ ਭੋਲੇ ਪੁੱਤ।
ਹਾਂ, ਮੇਰੇ ਗੋਡੇ
ਓਏ ਵਧੀਆ ਕਰਦਾ ਕੰਮ, ਇਹਨੂੰ ਕੀ ਹੋਇਆ, ਗੋਡੇ ਚੱਲਦੇ
ਦੇਖ ਲੈ ਮਾਤਾ।
ਇਹਦੇ ਘੱਟ ਮੇਰੇ ਵਾਂਗੂ ਦੁਖਦੇ ਰਹਿੰਦੇ।
ਮੈਥੋਂ ਤਾਂ ਮਾਤਾ ਆਪ ਤੇਰੇ ਵਾਂਗੂ ਬੈਠਾ ਨਹੀਂ ਜਾਂਦਾ ਏ। ਮੇਰੇ ਤਾਂ ਗੋਡੇ ਦੋ ਜਵਾਬ ਦੇਈ ਜਾਂਦਾ।
ਭੋਲੇ ਪੁੱਤ, ਤੂੰ ਦੋ ਟੋਕਰੀਆਂ ਪਾ ਦੇ ਆਪਣੇ ਪਸ਼ੂਆਂ ਨੂੰ।
ਕੱਲਾ ਮੈਂ ਤਾਂ ਮਾਤਾ ਹੁਣ ਚਿੱਤੜਾਂ ਤੇ ਹੋ ਰਿਹਾ ਵਜਨ ਦੇਣ ਤੇ।
ਕੋਈ ਨਹੀਂ, ਮੈਂ ਕਰਦਾ ਡਾਕਟਰ ਨੂੰ ਫੋਨ।
ਡਾਕਟਰ ਨੂੰ ਫੋਨ।
ਹਾਂ, ਕਰ ਲੈ ਭੋਲਿਆ।
ਹੈਂ?
ਕਰ ਲੈ ਫੋਨ ਆ ਫਿਰ।
ਹੋਰ ਫੋਨ ਕਰ ਲੈ।
ਦਵਾਈ।
ਮੈਂ ਵੀ ਕੋਈ ਲੈ ਲੂੰਗਾ ਕੋਈ ਗੋਲੀ ਪੁੜੀ।
ਗੋਡੇ ਦੁਖਦੇ ਆ।
ਮੇਰੇ ਗੋਡੇ ਦੁਖਦੇ ਰਹਿੰਦੇ ਆ।
ਉਹ ਗੋਡੇ ਤਾਂ ਊਂ ਹੀ ਦੁਖਦੇ ਆ।
ਇਹ ਮੈਨੂੰ ਵਾਹਵਾ ਚਿਰ ਦਾ ਆਖੀ ਜਾਂਦਾ, ਕਹਿੰਦਾ ਬੇਬੇ ਮੇਰੇ ਵੀ ਗੋਡੇ ਦੁਖਦੇ। ਕੋਈ ਨੀ ਪੁੱਤ, ਡਾਕਟਰ ਸੱਦ ਕੇ ਲਿਆਊਗਾ ਭੋਲਾ।
ਆਪਾਂ ਦੋਨੀ ਬੇਬੇ ਲੈ ਲਾਂਗੇ ਦਵਾਈ, ਚੰਗਾ।
ਇਹ ਸਬਜ਼ੀ ਖਾ ਕੇ ਆਲੂਆਂ ਦੀ ਬਾਹ
ਆ ਬੈ ਹੋ ਗਈ ਉਹਦੇ ਨਾਲ। ਬੇਬੇ, ਕੱਲ੍ਹ ਧਰੀ ਨਹੀਂ ਸੀ ਤੂੰ ਜਿਹੜੀ ਆਲੂਆਂ ਦੀ, ਉਹਦੇ ਨਾਲ ਬੈ ਹੋ ਗਈ, ਤੇ ਲਸਣ ਘੱਟ ਪਾਈ ਐ ਤੂੰ। ਲਸਣ ਪਾਇਆ ਕਰ ਬੇਬੇ ਵਾਹਵਾ।
ਮੈਂ ਭਾਂਡੇ ਰੱਖਦਾ ਉੱਥੇ, ਮਾਂਜ ਦਿਓ ਤੁਸੀਂ ਮਾਤਾ, ਮਾਂਜ ਦਿਓ।
ਮੈਂ ਮਾਂਜ ਦੂੰ ਭਾਈ, ਹੋਰ ਕੀ ਆ।
ਤੂੰ ਮਾਂਜੀ ਆ, ਵਧੀਆ ਮਾਂਜਦਾ।
ਡਾਕਟਰ ਬੁਲਾ ਲੈ ਡਾਕਟਰ।
ਡਾਕਟਰ ਆ ਜੂ ਬੇਬੇ, ਕੋਈ ਨਹੀਂ।
ਡਾਕਟਰ ਨੂੰ ਬੁਲਾ ਲੈ, ਮੈਨੂੰ ਵੀ ਦਵਾਈ ਦਵਾ ਦਿਓ।
ਦੇਖ ਲੈ ਬੇਬੇ, ਭੋਲਾ ਕਮਲਾ ਹਨਾ।
ਹੋਰ।
ਉਹ ਹੁਣੀ ਬਹੂ ਭਾਲਦਾ ਕਿ ਮੈਨੂੰ ਲਿਆ ਦਿਓ, ਪਹਿਲਾਂ ਵਾਲੀ ਰੱਖੀ ਨਹੀਂ ਗਈ ਕੰਜਰ ਤੋਂ।
ਰੋਜ਼ ਕੁੱਟਿਆ ਕਰੇ ਉਹ।
ਹਾਂ, ਹਾਂ, ਹਾਂ ਬੇਬੇ, ਇਹਦਾ ਸਕੂਲ ਆਪਾਂ ਦੂਜੇ ਲੋਟ ਲਵਾ ਦਾਂਗੇ ਨਾ, ਜਿਹੜਾ ਇਹਨੂੰ
ਆਹੋ। ਰੋਜ਼ ਕੁੱਟਿਆ ਕਰੇ, ਇਹਨੂੰ ਉਹੀ ਲਿਆ ਕੇ ਦੇਵਾਂਗੇ ਇਹਨੂੰ ਆਪਾਂ।
ਹਾਂ।
ਓਨਾ ਚਿਰ ਨਹੀਂ ਇਹ ਲੋਟ ਆਉਂਦਾ, ਨਾ ਤਾਂ ਆਪਣਾ ਕੰਮ ਕਰਦਾ, ਨਾ ਆਪਣੇ ਆਖੇ ਲੱਗਦਾ ਇਹ।
ਹਾਂ, ਹਾਂ।
ਆਪਾਂ ਤਾਂ ਉਹੀ ਲਿਆ ਕੇ ਦੇਵਾਂਗੇ।
ਹਾਂ, ਹਾਂ, ਜਿਹੜੀ ਰੋਜ਼ ਕੁੱਟਿਆ ਕਰੇ ਭੋਲੇ, ਸਿੱਧਾ ਕਰ ਦੂ ਬੇਬੇ ਤੱਕਲੇ ਵਾਂਗੂ ਹਨਾ, ਚਾਰ ਦਿਨਾਂ ਚ।
ਪਾਪਾ ਤਾਂ ਨਹੀਂ ਹੁੰਦਾ, ਉਹ ਕਰੂਗੀ ਸਿੱਧਾ।
ਹਾਂ, ਹਾਂ, ਉਹ ਕਰੂਗੀ। ਵੇਖ।
ਦਿੰਨੇ ਆ, ਚੱਲ ਤੂੰ ਸੱਦ ਲੈ ਡਾਕਟਰ ਨੂੰ ਸੱਦ।
ਬੇਬੇ, ਮੈਂ ਤਾਂ ਆਪ ਤਿੰਨ ਥਾਂ ਤੋਂ ਖੜਾ ਹੁੰਨਾ ਪਹਿਲਾਂ, ਹੁਣ ਬੈਠਣ ਲੱਗਿਆ ਏ, ਪਹਿਲਾਂ ਤਾਂ ਆਏ, ਤਲੀਆਂ ਤੇ ਭਾਰ ਆ।
ਕੋਈ ਨੀ ਪੁੱਤ, ਤੂੰ ਦਵਾਈ ਲੈ ਲੈ, ਤੂੰ ਵੀ ਆ ਜਾਏਗਾ।
ਚੱਲ ਕੋਈ ਲੈਨੇ ਆ ਕੋਈ ਗੋਲੀ ਗਾਲੀ।
ਭਗਤਾ, ਕੋਈ ਬੱਸ ਬੁੱਸ ਤੇ ਆਈ ਨਹੀਂ ਯਾਰ, ਤੁਰ ਕੇ ਜਾਣਾ ਪੈਣਾ ਆਪਾਂ ਨੂੰ।
ਗੁਰੂ ਮਹਾਰਾਜ ਜੀ, ਬੱਸਾਂ ਦਾ ਕੋਈ ਭੇਤ ਨਹੀਂ।
ਉਹ ਠੀਕ ਆ।
ਵਧੀਆ, ਵਧੀਆ, ਤੂੰ ਸੁਣਾ।
ਦਵਾਈ ਦਿੰਦੇ ਓਏ ਗੋਡੇ ਗਾਡਿਆਂ ਦੀ?
ਬੱਲੇ ਬੱਲੇ, ਬੜੇ ਕਾਕੜੇ ਦੇਸੀ ਦਵਾਈਆਂ ਬਾਬਿਆਂ ਕੋਲੇ।
ਮੇਰੀ ਇੱਕ ਤਾਈ ਆ, ਉਹਦੇ ਗੋਡੇ ਤੁਰਿਆ ਨਹੀਂ ਜਾਂਦਾ ਗਾ।
ਤੇਰੀ ਤਾਈ ਦੇ ਘੋੜੇ ਵਰਗੀ ਕਰ ਦਿਆਂਗੇ, ਕਿੱਥੇ ਰਹਿੰਦੇ ਆ?
ਬਸ ਆ ਨਾਲ ਹੀ ਘਰ ਆ, ਚਲੋ ਫਿਰ।
ਵਾਹ ਜੀ ਵਾਹ, ਚੱਲੀਏ ਗੁਰਮੁਖਾ।
ਚਲੋ ਜੀ, ਚਲੋ।
ਆ ਜਾ ਫਿਰ।
ਲੇਟ ਤਾਂ ਨਹੀਂ ਹੁੰਦੇ ਤੁਸੀਂ?
ਨਾ, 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 ਸਾਡੇ
ਕੋਈ ਨਹੀਂ ਨਾਥਾ, ਅਗਲੀ ਬੱਸ ਤੇ ਵਗ ਚੱਲਾਂਗੇ।
ਚਲੋ।
ਅਗਲੀ ਬੱਸ ਤੇ ਵਗ ਜਾਂਗੇ, ਦਵਾਈ ਤੇ ਮਾਤਾ ਨੂੰ ਦੇ ਕੇ ਚੱਲਾਂਗੇ।
ਆ ਜਾਓ, ਆ ਜਾਓ ਫਿਰ।
ਵਾਹ ਜੀ ਵਾਹ।
ਦਵਾਈ ਤਾਂ ਯਾਰ ਫਿਰ ਮੇਰੇ ਵੀ ਤੇ ਜੀ ਮਿਲ ਜੂਗੀ ਤੁਹਾਡੇ ਕੋਲ ਤਾਂ।
ਖੜ ਜਾ, ਹੌਲੀ ਚੱਲ ਭਗਤਾ, ਜਮਾ ਸਪੀਡ ਫੜੀ ਜਾਨਾ ਕੰਜਰ ਦਿਆ।
ਦੇਸੀ ਦਵਾਈ ਦੇਈਏ ਇਹਨਾਂ ਨੂੰ।
ਇਹਨੂੰ ਨਿੱਤ ਘੁੱਟਣੀ ਦੀ ਦਵਾਈ ਦੇਵਾਂਗੇ, ਇਹਦਾ ਮਿਹਦੇ ਦੇ ਵਿੱਚ ਗਰਮਾਇਸ਼ ਹੈ।
ਗੱਲ ਸੁਣ ਲੈ ਮੇਰੀ। ਹਾਂ। ਨਾਥਾ, ਅੱਗੇ ਮੈਂ ਲੈ ਲਈ ਦਵਾਈ ਤਿੰਨ ਚਾਰ ਵਾਰੀ।
ਉਹ ਦਵਾਈਆਂ ਨਹੀਂ, ਮੈਡੀਕਲ ਨਹੀਂ ਕੰਮ ਕਰਦੀਆਂ।
ਓਏ ਨਾਥਾਂ ਕੋਲੋਂ ਹੀ ਲਈ ਐ, ਕਿਤੇ ਉਹ ਨਾ ਹੋਵੇ ਤੁਸੀਂ ਵੀ ਠੱਗ ਕੇ ਲੈ ਜਾਓ ਮੈਨੂੰ।
ਨਾ ਨਾ ਜੀ, 1100 ਦਾ ਕਾਕੜਾ ਦੇਵਾਂਗੇ।
ਬਸ ਮੇਰੀ
ਚੂਰਨੇ ਦੁੱਧ ਦੇ ਨਾਲ ਲੈਣਾ, ਨਰੰਨੇ ਕਾਲਜੇ।
ਪਹਿਲਾਂ ਮੇਰੀ ਤਾਈ ਨੂੰ ਦਵਾਈ ਦਵਾਉਣਾ, ਜੇ ਉਹਦੇ ਗੋਡੇ ਹੋ ਗਏ ਤੁਹਾਡੇ ਕੋਲੋਂ ਸਹੀ, ਫਿਰ ਇੱਕ ਤਾਂ ਨੰਬਰ
ਵਾਹ ਜੀ ਵਾਹ, ਗੋਡੇ ਛਾਲਾਂ ਮਾਰੂ ਤੇਰੀ ਤਾਈ, ਕੋਠਿਆਂ ਦੇ ਉੱਤੋਂ ਦੀ ਟੱਪ ਜੂ।
ਬਸ ਫਿਰ ਇੱਕ ਵਾਰ ਨੰਬਰ ਦੇ ਜੋ ਤੁਹਾਡਾ।
ਨੰਬਰ ਨੋਟ ਕਰ ਬਾਬਿਆਂ ਨੂੰ, 308 ਛੀਕੇ।
ਕਿਹੜਾ ਘਰ ਆ?
ਬੋਲ, ਨੰਬਰ ਕਿੰਨਾ ਗਾ?
ਨੰਬਰ ਮੇਰਾ ਲਿਖ ਲੈ।
30 ਆ।
2 ਛੀਕੇ।
2 ਛੀਕੇ।
ਤੇ ਚੌਕਾ ਪੰਜ ਆ।
ਚੌਕਾ ਪੰਜ ਆ।
ਦੂਆ ਏਕਾ ਨਾਇਆ।
ਦੂਆ ਏਕਾ ਨਾਇਆ।
ਇਹ ਬਾਬਿਆਂ ਦਾ ਨੰਬਰ ਹੈ।
ਠੀਕ ਹੈ ਨਾਥਾ, ਲੈ ਤੇਰਾ ਨੰਬਰ ਕਰ ਲਿਆ ਹੁਣ ਮੈਂ ਫੀਡ। ਕੀ ਨਾਂ ਕੀ ਹੈਗਾ?
ਆ ਘਰ ਏ।
ਹਾਂ, ਆਹੀ ਘਰ ਆ, ਆਹੀ ਘਰ ਆ।
ਚੱਲ ਫਿਰ ਆ ਜਾ।
ਤੇਰਾ ਨਾਂ ਕੀ ਹੈਗਾ ਨਾਥਾ?
ਮੇਰਾ ਨਾਮ ਮੁਕੰਦ ਨਾਥ।
ਮੁਕੰਦ ਨਾਥ।
ਬਾਬਾ ਮੁਕੰਦ ਲਿਖ ਲਈਂ ਭਾਵੇਂ।
ਉਹ ਗੁਰਦਿਆਲਿਆ।
ਗੁਰਦਿਆਲ।
ਹੋ। ਕੀ ਆ ਮਾਤਾ?
ਬੋਲ ਮਾਰੀ ਜਾਂਦਾ ਕੋਈ ਬਾਹਰ ਆ।
ਬਾਹਰ ਕਿਹੜਾ ਆ ਗਿਆ? ਭੋਲਾ ਨਹੀਂ ਹੈਗਾ ਕਿੱਥੇ?
ਨਹੀਂ ਨਹੀਂ ਪੁੱਤ, ਨੀਰਾ ਲੈਣ ਗਿਆ।
ਅੱਛਾ।
ਪਸ਼ੂਆਂ ਵਾਸਤੇ।
ਅੱਛਾ, ਨੀਰਾ ਲੈਣ ਵਗ ਗਿਆ।
ਹੋਰ।
ਚੱਲ ਮੈਂ ਦੇਖਦਾ ਮਾਤਾ ਕੌਣ ਆ।
ਦੇਖਿਆ।
ਹੋਰ ਕਿਤੇ ਕੋਈ ਪਸ਼ੂ ਡੰਗਰ ਹੀ ਨਾ ਖੋਲ੍ਹ ਕੇ ਲੈ ਜੇ।
ਵਗ ਜਾ, ਵਗ ਜਾ, ਦੇਖ।
ਅੱਜ ਕੱਲ੍ਹ ਕੀ ਪਤਾ ਹੁੰਦਾ।
ਕੀ ਹਾਲ ਆ ਗੁਰਦਿਆਲ?
ਉਹ ਠੀਕ ਆ, ਹੋਰ ਗੇਲਿਆ ਓਏ?
ਠੀਕ ਆ, ਵਧੀਆ, ਤੁਸੀਂ ਦੱਸੋ।
ਬਲਾ ਲਾ ਲਸ਼ਕਰ ਜਿਹਾ ਲਈ ਆਉਣਾ।
ਇਹ ਯਾਰ, ਉਹ ਕੀ ਹਾਲ ਆ? ਠੀਕ ਆ?
ਠੀਕ ਆ।
ਇਹ ਮਾਤਾ ਦੇ ਗੋਡਿਆਂ ਵਾਸਤੇ ਦਵਾਈ ਦੇਣ ਵਾਸਤੇ ਲਿਆਂਦੇ ਆ ਨਾਥ।
ਹੋਰ ਨਾਥ ਜੀ?
ਵਧੀਆ, ਵਧੀਆ।
ਭਲਾ ਕਰੇ, ਹੋਰ ਕੀ ਹਾਲ ਹੈ?
ਠੀਕ ਆ, ਠੀਕ ਆ ਨਾਥ ਜੀ।
ਦਵਾਈ ਬਹੁਤ ਵਧੀਆ ਦਿੰਦੇ ਹੈਗੇ।
ਓ ਯਾਰ।
ਅੱਗੇ ਮੇਰੇ ਪਿਓ ਦੇ ਗੋਡੇ ਵੀ ਐਂ ਦਰਦ ਕਰਦੇ ਸੀ, ਦੇ ਕੇ ਗਏ ਆ ਦਵਾਈ।
ਅੱਛਾ।
ਉਹ ਤਾਂ ਸਹੀ ਹੋ ਗਏ, ਮਤਲਬ ਵੀ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ, 60% ਫਰਕ ਪੈ ਗਿਆ।
ਅੱਛਾ ਜੀ।
ਹਾਂ।
ਯਾਰ ਮੈਨੂੰ ਯਕੀਨ ਜਿਹਾ ਨਹੀਂ ਯਾਰ, ਮਾਤਾ ਕਰੇ ਲਵੇ ਕਿ ਨਾ ਦਵਾਈ।
ਮੈਂ ਤਾਈ ਵਾਸਤੇ ਲੈ ਕੇ ਆਇਆ।
ਪੁੱਛ ਲੈਨੇ
ਇਹ ਜ਼ਿੰਦਗੀ ਦੇ ਵਿੱਚ ਯਾਦ ਕਰੇਗਾ ਗੁਰਮੁਖਾ।
ਨਾਥ ਜੀ ਆਏ ਆ, ਮਾਤਾ ਦਾ ਪਤਾ ਨਹੀਂ ਦਵਾਈ ਲਵੇ ਕਿ ਨਾ ਲਵੇ।
ਮੈਂ ਕਹਿੰਦਾ ਇਹ ਗੋਡਿਆਂ ਦੇ ਉੱਤੇ ਇੱਕ ਕਾਕੜਾ ਲਾਤਾ ਤੇਲ ਦਾ, ਕੰਧਾਂ ਦੇ ਉੱਤੇ ਦੀ ਛਾਲਾਂ ਮਾਰੂ।
ਅੱਛਾ ਜੀ।
ਮੈਂ ਕਹਿੰਦਾ ਬੱਲੇ ਬੱਲੇ ਹੋ।
ਬਾਹਲੀਆਂ ਕੰਧਾਂ ਨਾ ਮਾਤਾ ਨੂੰ ਟਪਾ ਦੀਂ ਕਿਤੇ, ਅਸੀਂ ਰੋਟੀ ਤੋਂ ਬੈਠੇ
ਓਏ ਐ ਨਹੀਂ ਕੰਜਰ ਦਿਆ।
ਆ ਜਾ।
ਕਰੂ ਗੋਖਾਂ ਦੇ ਲਾ।
ਹੋ ਜਾ, ਮੈਂ ਪੁੱਛਦਾ ਪਹਿਲਾਂ ਮਾਤਾ ਨੂੰ।
ਹੋਰ ਕੀ ਹਾਲ ਆ ਤਾਈ?
ਠੀਕ ਆ ਪੁੱਤ, ਠੀਕ ਆ।
ਠੀਕ ਹੈ।
ਇਹ ਮਾਤਾ ਦੇ
ਬੇਬੇ, ਹਾਂ। ਆ ਨਾਥ ਆਇਆ, ਇਹਨੇ ਦਵਾਈ ਲੈਣੀ ਹੈ ਤਾਂ।
ਨਾ ਭਾਈ, ਮੈਂ ਨਹੀਂ ਲੈਂਦੀ, ਮੈਂ ਤਾਂ ਅੱਗੇ ਲੈ ਕੇ ਦੇਖੀ ਨਾ, ਤੇ ਮੈਂ ਨਹੀਂ ਲੈਂਦੀ।
ਨਾ ਤਾਈ।
ਨਾ, ਮੈਂ ਤਾਂ ਟੀਕਾ ਲਵਾਊਂ ਭਰਾਵਾ, ਡਾਕਟਰ ਟੀਕਾ ਲਾਉਂਦਾ। ਵਧੀਆ ਦੋ ਦਿਨ ਲੰਘ ਗਏ ਨੇ, ਮੈਂ ਨਹੀਂ ਲੈਂਦੀ ਭਰਾਵਾ।
ਮਾਤਾ, ਮੇਰੀ ਗੱਲ ਤਾਂ ਸੁਣ ਲਾ। ਮਾਤਾ, ਗੱਲ ਤਾਂ ਸੁਣ ਲਾ।
ਪਰੇ ਹੋ।
ਆਹ ਗੇਲੇ ਦਾ ਪਿਓ ਸੀਗਾ, ਇਹ ਕਹਿੰਦਾ ਮੇਰੇ ਪਿਓ ਦੇ ਗੋਡੇ ਹਟ ਗਏ।
ਮੈਂ ਤਾਂ ਉਹਨਾਂ ਦੇ ਮੁੰਡੇ ਦਾ ਟੀਕਾ ਲਵਾਉਂਗੀ ਭਾਈ, ਮੈਨੂੰ ਨਹੀਂ ਆਰਾਮ ਆਉਂਦਾ ਦਵਾਈਆਂ ਨਾਲ, ਜੋਗੀਆਂ ਦਵਾਈਆਂ ਦੇ ਨਾਲ।
ਮਾਤਾ ਜੀ।
ਭਰਾ ਬਹਿ ਜਾ ਤੂੰ, ਹੋਰ ਗੱਲ ਸੁਣ ਮੇਰੀ।
ਗੱਲ ਸੁਣੋ ਬੇਬੇ।
ਨਹੀਂ ਮਾਤਾ, ਐਂ ਕੁਛ ਨਹੀਂ।
ਪੈਰੀਂ ਪੈਨੇ ਆ ਜੀ।
ਬਸ ਠੀਕ ਆ ਪੁੱਤ।
ਹੋਰ ਰਾਜੀ ਖੁਸ਼ੀ ਮਾਤਾ?
ਹਾਂ, ਵਧੀਆ ਭਾਈ, ਗੋਡਿਆਂ ਤੇ ਬੈਠੇ ਆ। ਗੇਲਾ ਭਰਾਵਾ, ਮੈਂ ਤਾਂ ਦਵਾਈ ਲੈਂਦੀ ਨਹੀਂ ਤੇ ਮੈਂ ਤਾਂ ਟੀਕਾ ਲਵਾ ਦੂੰਗਾ।
ਤੂੰ ਮੇਰੀ ਗੱਲ ਸੁਣ ਤਾਈ।
ਭਾਈ ਆ ਗੁਰਮੁਖਾ।
ਬਹਿ ਜਾ ਨਾਥ ਜੀ, ਬਹਿ ਜਾ ਲੋਟ ਕੇ।
ਕੰਮ ਹੁਣ ਕੰਮ ਤੇਰੇ ਤੋਂ ਤਾਂ ਹੁੰਦਾ ਨਹੀਂ, ਫਿਰ ਮੁੰਡੇ ਕਰਦੇ ਹੈਗੇ।
ਚਾਹ ਕਰਕੇ ਦੇ ਦੇ ਇਹਨਾਂ ਨੂੰ। ਮੁੰਡੇ ਕਰਦੇ ਪੁੱਤ, ਇੱਕ ਨੀਰਾ ਪਾਉਂਦਾ ਆ, ਭਾਂਡੇ।
ਗੇਲੇ ਇੱਥੇ ਬਹਿ ਜਾ, ਇੱਧਰ ਆ ਛੇਰਾ।
ਅੱਛਾ, ਔਖਾ ਹੀ ਹੈ ਫਿਰ ਤਾਂ ਬਹੁਤ।
ਆ ਮੰਜਾ ਖਿੱਚ ਲੈ।
ਮੁੰਡਿਆਂ ਮੈਂ ਰਿਸ਼ਤਾ ਰੁਸ਼ਤਾ ਕਿਤੇ ਦੇਖਿਆ ਨਹੀਂਗਾ?
ਤੂੰ ਭਰਾਵਾ ਕਰਾ ਦੇ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕੋਈ ਸਾਡੇ ਘਰ।
ਮਾਈ, ਇੱਕ ਗੱਲ ਏ।
ਕਰਾ ਦਾਂਗੇ, ਕਰਾ ਦਾਂਗੇ, ਬੈਠੀ ਹੈ ਕੁੜੀ ਜੇ। ਹਾਂ, ਮੈਂ ਪੁੱਛਦਾ, ਕਰਦਾ ਗੱਲ।
ਉਹੀ ਜੀ ਲੈ ਲਾਂਗੇ ਪੁੱਤ।
ਹੈ ਨਾਥ ਜੀ, ਕੋਈ ਆਵੇ, ਕੋਈ ਆਵੇ ਸਾਡੇ, ਮਾਤਾ ਪਹਿਲਾਂ ਰਿਸ਼ਤਾ ਅੱਗੇ ਰੱਖੂ ਵੀ ਸਾਡੇ ਮੁੰਡੇ ਨੂੰ ਰਿਸ਼ਤਾ ਕਰਾ ਦੇ ਲੈ।
ਇਹ ਰਿਸ਼ਤਾ ਨਹੀਂ ਹੁੰਦਾ, ਕੋਈ ਅੜਚਣ ਪੈ ਰਹੀ ਹੈ।
ਨਾਥ ਜੀ, ਇੱਕ ਸੀਗੀ ਭੋਲੇ ਦੇ, ਉਹ ਤੈਨੂੰ ਕੀ ਦੱਸਾਂ, ਭੱਜ ਗਈ।
ਅੱਛਾ, ਗੈਰ ਬੰਦੇ ਨਾਲ?
ਹਾਂ, ਹਾਂ, ਵੈਸੇ ਪਰਦਾ, ਪਰਦਾ ਹੀ ਹੈ।
ਮੇਰੇ ਪਿਓ ਦੇ ਗੋਡੇ ਵੀ ਆਏ।
ਪਰਦਾ ਰੱਖ।
ਨਾ ਤੈਨੂੰ ਮੇਰੇ ਆਖੇ ਇੱਕ ਇੱਕ ਗੱਲ ਸੁਣ,
ਮਾਈ, ਇਹ ਗੁਰਮੁਖ ਮੁੰਡਾ ਤੇਰਾ ਏ ਭਲਾ? ਇਹ ਗੁਰਮੁਖ ਕੀਹਦਾ ਮੁੰਡਾ?
ਇਹ ਗਵਾਂਢ
ਸਾਡਾ ਮੁੰਡਾ।
ਇਹ ਬੜਾ ਸੁੱਕਾ ਜਿਹਾ ਹੋ ਚੱਲਿਆ, ਇਹਦੇ ਧਰੂਨੀ ਰੋਗ ਪੈਦਾ ਨੇ ਕੋਈ।
ਪਤਾ ਨਹੀਂ ਨਾਥ ਜੀ ਸਾਨੂੰ, ਉਹ ਤਾਂ ਸੋਨੂੰ ਪਤਾ ਹੋਊ।
ਮੈਂ ਦਵਾਈ ਤੇਰੇ ਤੋਂ
ਭੀਚੀ ਡੰਡਾ ਵੱਧ ਖੇਡਦਾ ਹੈ।
ਪਤਾ ਨਹੀਂ ਨਾਥ ਜੀ, ਦੇਖੋ ਕੀ ਕਹਿ ਸਕਦੇ ਆ, ਪੁੱਛ ਲਓ ਭਾਈ।
ਨਾਥਾ, ਮੇਰੀ ਗੱਲ ਸੁਣ ਲੈ।
ਹਾਂ।
ਮੇਰੀ ਦਵਾਈ ਤਾਂ ਤੂੰ ਬਾਅਦ ਚ ਦੱਸੀ ਆ, ਮਾਤਾ ਦੀ ਦਵਾਈ ਗੋਡਿਆਂ ਦੀ ਲੈਣੀ ਹੈਗੀ।
ਨਹੀਂ, ਮਾਤਾ ਤੇ ਰਾਜੀ ਪਈ ਆ, ਮੈਨੂੰ ਤੇਰਾ ਫਿਕਰ ਏ ਕਿਤੇ ਦੌਰਾ ਪੈ ਕੇ ਨਾ ਮਰ ਜੀਂ।
ਓਏ ਅਸੀਂ ਦੌਰੇ ਦੂਰੇ ਸਾਡੇ ਨਹੀਂ ਪੈਂਦੇ ਗੇ ਤੂੰ।
ਜਿਹੜੇ ਲੋਟ ਹੱਡੀਆਂ ਨਿਕਲੀਆਂ ਹਾਂ।
ਓਏ ਪਈਆਂ। ਮੇਰੀ ਗੱਲ ਸੁਣ ਲੈ। ਆ ਦੋਵੇਂ ਭਰਾ ਦੋਵੇਂ।
ਨਾਥ ਜੀ, ਉਰੇ ਹੋ।
ਕੰਮ ਕਰਨਾ ਪੈਂਦਾ ਹੈਗਾ।
ਅਸੀਂ ਖੇਤ ਬੰਨੇ ਇਕੱਠੇ ਜਾਂਦੇ ਹੁੰਦੇ ਆ, ਇਹ ਥੋੜਾ ਜਿਹਾ ਹੱਥ ਵੱਧ ਹਲਾਉਂਦਾ।
ਅੱਛਾ, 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 ਅੱਛਾ।
ਹਾਂ, ਬਸ ਤੈਨੂੰ ਕੀ ਦੱਸਾਂ, ਮਾਤਾ ਬੈਠੀ ਆ ਮੇਰੀ, ਸ਼ਰਮ ਆਉਂਦੀ ਆ ਮੈਨੂੰ।
ਮੈਂ ਤੈਨੂੰ ਦੱਸਦਾਂ ਗੁਰਮੁਖਾ, ਗੱਲ ਸੁਣ ਲੈ ਮੇਰੀ। ਇਹ ਮਾਈ ਨੂੰ ਅਸੀਂ ਗੋਡਿਆਂ ਦੀ ਐਸੀ ਦਵਾਈ ਦੇਵਾਂਗੇ।
ਅੱਛਾ।
ਮਾਈ ਗੱਲ ਸੁਣ, ਕਦੇ ਯਾਦ ਕਰੇਂਗੀ ਬਾਬਿਆਂ ਨੂੰ, ਕਦੇ ਗੇੜਾ ਲੱਗਦਾ ਹੈ ਕਿ ਨਹੀਂ?
ਇਹ ਮਾਤਾ ਕਿਹੜਾ ਆਪਣਾ ਘਰ ਖੁੱਲ ਜਾਂਦੇ ਆ ਵਿਚਾਰੇ, ਚੱਕ ਕੇ ਲੈ ਕੇ ਦੇਖ ਲੈ ਦਵਾਈ।
ਚਾਹ ਦੇ ਦੇ ਇਹਨਾਂ ਨੂੰ ਘੁੱਟ ਕਰਕੇ ਪੁੱਤ।
ਚਾਹ ਤੇ ਪਿਆ ਦੇ ਭਾਈ।
ਚਾਹ ਪਿਆ।
ਚਾਹ ਤਾਂ ਪਿਆ ਲੈਂਗੇ, ਸਾਡੇ ਬੰਦੇ ਨੂੰ ਆ ਜਾਂਦੇ, ਨੀਰਾ ਲੈਣ ਗਿਆ ਭੋਲਾ।
ਨੀਰਾ ਲੈਣ ਗਿਆ, ਭੋਲੇ ਨੂੰ ਆ ਜਾਂਦੇ।
ਚਲੋ ਅਸੀਂ ਫਿਰ ਬੱਸ ਨਾ ਟੱਪ ਜੇ।
ਉਹੀ ਕਰੂਗਾ।
ਕੋਈ ਨਾ।
ਨਾਥ ਜੀ, ਕੋਈ ਨਹੀਂ, ਅਸੀਂ ਦਵਾਈ ਲਵਾਂਗੇ ਮਾਤਾ ਦੀ।
ਬੱਸਾਂ ਇੱਥੇ ਵਾਧੂ ਆਉਂਦੀਆਂ ਨੇ ਕਿ
ਮੈਂ ਤੈਨੂੰ ਦੱਸਦਾ ਗੁਰਮੁਖਾ, ਇਹ ਮਾਈ ਨੂੰ ਗੋਡੇ ਦੀ ਅਸੀਂ ਐਸੀ ਦਵਾਈ ਦੇਵਾਂਗੇ, ਚੂਰਨ ਖਾਣਾ ਹੈ ਤਿੰਨ ਡੰਗ।
ਹਾਂਜੀ। ਅੱਛਾ।
ਨਰੰਨੇ ਕਾਲਜੇ ਇੱਕ ਤੇ ਖਾਣੀ ਹੈ ਪੁੜੀ।
ਅੱਛਾ, ਇੱਕ ਰੋਜ਼?
ਇੱਕ ਰੋਜ਼।
ਅੱਛਾ।
ਚਮਚਾ।
ਅੱਛਾ।
ਇਹ ਦੁੱਧ ਦੇ ਨਾਲ ਲੈਣੀ ਹੈ।
ਦੁੱਧ ਨਾਲ, ਹਾਂ, ਮੈਨੂੰ ਸਮਝਾ, ਮੈਂ ਦੇਊਂ।
ਮਾਈ, ਮੈਂ ਤੈਨੂੰ ਦੱਸਾਂ, ਇਹ ਸਾਰਿਆਂ ਨਾਲੋਂ ਤਕੜੀ ਹੋ ਜਾਏਗੀ, ਗੋਡੇ ਤੇਰੇ ਪਟਕ ਦੇਣੇ ਸੈੱਟ।
ਤੇ ਭਰਾਵਾ
ਇੱਕ ਪੈਰ ਸੌਂਦੇ ਆ ਮਾਤਾ ਦੇ।
ਪੈਰਾਂ ਦੀ ਸੁੰਨ ਪੈ ਗਈ।
ਹਾਂ, ਹਾਂ, ਪੈਰ ਸੌਂਦੇ।
ਬਥੇਰੀ ਆ, ਮੈਂ
ਇਹ ਤੈਨੂੰ ਪਹਾੜਾਂ ਦੇ ਵਿੱਚੋਂ ਅਸੀਂ ਝੱਗ ਕੱਢ ਕੇ ਲਿਆਉਣੇ ਆ, ਉਹਦਾ ਤੈਨੂੰ ਦੇਵਾਂਗੇ ਅਸੀਂ।
ਡਾਕਟਰ ਤਾਂ ਕਹਿੰਦਾ ਇਹਦੀ ਡਿਸ ਹੱਲੀ ਹੋਈ ਹੈ, ਤਾਂ ਪੈਰ ਸੌਂਦੇ ਆ। ਹੁਣ ਤੁਸੀਂ ਦੇਖ ਲਓ।
ਤੁਹਾਡਾ ਨੀ ਪੁੱਤ ਲੋਟ ਆਉਂਦਾ ਮੇਰੇ ਨਾਲ ਤਾਂ, ਮੈਂ ਤਾਂ
ਮੈਂ ਤਾਂ ਨਬਜ਼ ਤਾਂ ਦਿਖਾ ਲੈ, ਕੁਛ ਨਹੀਂ ਹੁੰਦਾ।
ਨਬਜ਼ ਦਿਖਾ।
ਐਂ ਕਿਹੜਾ ਪੈਸੇ ਲੈਂਦੇ ਆਪਾਂ ਤੋਂ।
ਫਰੀ ਦੀ ਨਬਜ਼ ਆ, 5 ਰੁਪਏ ਲੈਂਦੇ ਆ, ਤੁਹਾਡੇ ਨਾਲ ਦਿਲ ਦਾ ਮੋਹ ਪੈ ਗਿਆ। ਭਾਈ ਉਰੇ ਆ ਜਾ ਕੰਜਰ ਦਿਆ, ਡਰੀ ਕਿਉਂ ਜਾਂਦਾ?
ਇਹ ਨਵਾਂ ਚੇਲਾ ਮੁੰਨਿਆ ਜੀ?
ਇਹ ਚੇਲਾ ਹੈ ਆਪਣਾ।
ਅੱਛਾ, ਚੇਲਾ।
ਇਹ ਬੋਲਦਾ ਕਿਉਂ ਨਹੀਂ? ਕਹਿੰਦਾ ਮਾੜਾ ਮੋਟਾ ਸਿਖਾ ਨਾ ਤੂੰ, ਜੇ ਨਵਾਂ ਚੇਲਾ ਮੁੰਨਿਆ ਹੈ।
ਇਹ ਐਂ ਨਹੀਂ ਬੋਲਦਾ, ਇਹ ਕਹਿੰਦਾ ਗੁਰੂ ਦੇ ਮੂਹਰੇ ਬੋਲੀਦਾ ਨਹੀਂ ਹੁੰਦਾ।
ਅੱਛਾ ਜੀ, ਹਾਂ, ਹਾਂ, ਇਹ ਸਹੀ ਆ। ਗੇਲਿਆ।
ਮਾਤਾ, ਮੈਂ ਤੈਨੂੰ ਦੱਸਾਂ।
ਹਾਂ।
ਤੇਰੇ ਮਿਹਦੇ ਦੇ ਵਿੱਚ ਗਰਮਾਇਸ਼ ਹੈ।
ਹਾਂ, ਹੈਗੀ ਆ ਜੀ, ਭੁੱਖ ਘੱਟ ਲੱਗਦੀ ਹੈ ਇਹਨੂੰ ਜੀ।
ਭੁੱਖ ਘੱਟ ਲੱਗਦੀ ਏ, ਤੈਨੂੰ ਦੇਵਾਂਗੇ ਚੂਰਨ।
ਅੱਛਾ ਜੀ।
ਚੂਰਨ ਦੇਵਾਂਗੇ, ਮਾਤਾ ਸੰਗੀ ਜਾਂਦੀ ਏ, ਕੋਈ ਗੱਲ ਨਹੀਂ।
ਇਹ ਮਾਤਾ ਬਸ ਥੋੜੀ ਅਪਸੈਟ ਵੀ ਹੈਗੀ ਆ।
ਅੱਛਾ ਅੱਛਾ।
ਹਾਂ।
ਦਿਮਾਗ ਦੀ ਟੈਨਸ਼ਨ।
ਹਾਂ, ਕੁਛ ਇਹ ਨਾ
ਇਹ ਪਤਾ ਕੀ ਗੱਲ ਹੈ?
ਕੁਛ ਨਾ ਇਹ ਮਾਤਾ ਥੋੜਾ ਜਿਹਾ ਅਦਰੇ ਮੈਂ ਕਰਦੀ ਆ, ਰੋ ਪੈਂਦੀ ਆ।
ਇਹ ਰੋ ਤੇ ਐ ਕਹਿੰਦੀ ਇਹ ਮੁੰਡਿਆਂ ਦਾ ਝੋਰਾ ਕਰਦੀ ਏ।
ਹਾਂ, ਮੁੰਡਿਆਂ ਦਾ।
ਬਈ ਸਾਡੇ ਮੁੰਡੇ ਦਾ ਵਿਆਹ ਹੋਈ।
ਹਾਂ।
ਇਹ ਮਾਤਾ ਦਿਲ ਦੇ ਵਿੱਚੋਂ ਝੋਰਾ ਕੱਢ।
ਹਾਂ, ਇੱਕ ਤਾਂ ਉਹ ਦਿਓ ਜੀ ਕੋਈ ਪੁੜੀ ਇਹਨੂੰ ਨਾਲ।
ਐਵੇਂ ਕਿਸੇ ਦੇ ਪਿੱਛੇ ਝੋਰਾ ਕਰਕੇ ਕੀ ਲਏਗੀ, ਆਪਦਾ ਦਿਲ ਸਾੜੀ ਜਾਨੀ ਏ।
ਮੈਂ ਬੈਠੀ ਆ ਜੀ। ਉਹ ਪਏ ਭਾਂਡੇ ਛੰਨੇ ਮਾਂਜਣ, ਨੀਰਾ ਪਾਉਣ ਵਾਲਾ ਪਿਆ ਜੀ, ਮੇਰੇ ਦੋਨੇ ਮੁੰਡੇ ਕੰਮ ਕਰਦੇ ਆ ਵਿਚਾਰੇ।
ਕੋਈ ਨਾ ਮਾਤਾ, ਤੇਰੀ ਨੂੰਹ ਲਿਆ ਦਾਂਗੇ, ਇਹ ਕਿਹੜੀ ਗੱਲ ਏ।
ਹਾਂ ਹਾਂ, ਕੋਈ ਨਹੀਂ ਮਾਤਾ, ਕੋਈ
ਤੂੰ ਤੇ ਮੇਰੀ ਗੱਲ ਸੁਣ।
ਉਹ ਤਕੜੀ ਹੋ ਤਾਈ, ਤਕੜੀ ਹੋ, ਕੋਈ ਗੱਲ ਨਹੀਂ।
11 ਦਿਨਾਂ ਦੇ ਵਿੱਚ
ਤੂੰ ਕਰਾ ਦੀ ਭਾਈ, ਤੂੰ ਕਰਾ
ਕੋਈ ਨਹੀਂ, ਮੈਂ ਦੇਖ ਰੱਖੀ।
ਧਾਗਾ ਕਰਕੇ ਦੇਵਾਂਗੇ, 11 ਦਿਨਾਂ ਦੇ ਵਿੱਚ ਨੂੰਹ ਆ ਜਾਣੀ।
ਚੰਗਾ।
ਕੋਈ ਟੂਣਾ ਟਾਮਣਾ ਜੀ?
ਟੂਣਾ ਟਮ ਅੜਚਣ ਪੈ ਰਹੀ ਹੈ ਕੋਈ ਤੁਹਾਡੇ ਇਹ ਕਿਸੇ ਨੇ ਕਰੀ ਏ।
ਅੱਛਾ, ਹੋਊ ਜੀ, ਹੋਊ ਲਾਜ਼ਮੀ। ਮੈਨੂੰ ਨਾ ਰਾਤ ਨੂੰ ਦਵਾ ਜੇ ਆਉਂਦੇ ਆ, ਐਂ ਲੱਗਦਾ ਜਨੂੰ ਕਿਸੇ ਨੇ ਨੱਪ ਲਿਆ।
ਭੂਤਾਂ ਨੇ ਨੱਪ ਲਿਆ।
ਹਾਂ।
ਸਾਡੇ ਘਰ ਚ ਵਾਹ ਆਉਂਦੇ ਨੇ ਪੈਸੇ ਪੂਸੇ, ਵਾਹਵਾ ਕੁਛ ਹੈਗਾ ਕੰਮ।
ਮਾਇਆ ਨਹੀਂ ਖੜਦੀ।
ਮੱਚਦੇ ਆ ਸਾਡੇ ਘਰ ਚ।
ਅੱਛਾ ਅੱਛਾ ਅੱਛਾ।
ਤਾਂ ਕਰਦੇ ਆ ਸਾਡੇ ਘਰ ਨੂੰ।
ਇਹ ਗੁਰਮੁਖਾ ਕੀ ਇਲਾਜ ਕਰੀਏ ਇਹਨਾਂ ਦਾ?
ਇਹਨਾਂ ਦਾ 2100 ਰੁਪਏ ਦਾ ਬੰਧਨ ਕਰ ਦਿੰਦੇ ਆ।
ਬੰਧਨ?
ਹਾਂ।
ਬੰਧਨ ਵੀ ਮਾਰ ਢੂਹੀ ਕਿਤੇ ਕੁੱਟਣ ਬੇਬੇ ਦੇ ਗੋਡੇ।
ਉਹ ਛੋਟਾ ਮੁੰਡਾ।